ਏਅਰ ਇੰਡੀਆ ਦੇ ਕਰੂ ਮੈਂਬਰ ਨੂੰ ਕਰੋੜਾਂ ਰੁਪਏ ਦੇ ਸੋਨੇ ਸਮੇਤ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਕਰੂ ਮੈਂਬਰ ਦੇ ਕੋਲੋਂ ਦੱਸ ਦਈਏ ਕਿ ਇਸ ਤੇ ਤਸਕਰੀ ਦੇ ਆਰੋਪ ਲੱਗੇ ਨੇ ਤੇ ਇਸ ਦੇ ਕੋਲੋਂ 1 ਕਰੋੜ 41 ਲੱਖ ਰੁਪਏ ਦਾ ਸੋਨਾ, ਦੱਸ ਦਈਏ ਕਿ ਡੀਆਰਆਈ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈ। ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ the team ਨੇ ਛਤਰਪਤੀ ਸ਼ਿਵਾਜੀ ਮਹਾਰਾਜ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਇਸ ਕਰੂ ਮੈਂਬਰ ਦੇ ਕੋਲੋਂ 1.41 ਕਰੋੜ ਦਾ ਸੋਨਾ ਬਰਾਮਦ ਕੀਤਾ ਗਿਆ ਹੈ। ਤਾਂ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ ਮੁੰਬਈ ਦੇ ਛਤਰਪਤੀ ਸ਼ਿਵਾਜੀ ਮਹਾਰਾਜ ਇੰਟਰਨੈਸ਼ਨਲ ਏਅਰਪੋਰਟ ਤੇ, ਜਿੱਥੇ ਏਅਰ ਇੰਡੀਆ ਦਾ ਕਰੂ ਮੈਂਬਰ ਹੀ ਦੱਸ ਦਈਏ ਕਿ ਤਸਕਰ ਨਿਕਲਿਆ ਹੈ। ਤਸਕਰੀ ਦੇ ਆਰੋਪਾਂ ਦੇ ਤਹਿਤ ਡੀਆਰਆਈ ਦੀ ਟੀਮ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਡੀਆਰਆਈ ਦੀ ਟੀਮ ਨੂੰ ਸੂਚਨਾ ਮਿਲਦੀ ਹੈ ਕਿ ਜੋ ਨਿਊਯਾਰਕ ਤੋਂ ਮੁੰਬਈ ਫਲਾਈਟ ਪਰਤ ਰਹੀ ਹੈ, ਇਸ ਦੇ ਵਿੱਚ ਤਸਕਰੀ ਦਾ ਇੱਕ ਗਿਰੋਹ ਦਾ ਮੈਂਬਰ ਜੋ ਹੈ ਉਹ ਸ਼ਾਮਿਲ ਹੈ। ਤਾਂ ਉਹ ਕਰੂ ਮੈਂਬਰ ਹੀ ਹੈ ਜੋ ਇਸ ਤਸਕਰੀ ਦਾ ਧੰਦਾ ਜੋ ਹੈ ਉਹ ਕਰ ਰਿਹਾ ਹੈ। ਤਾਂ ਡੀਆਰਆਈ ਦੀ ਟੀਮ ਏਅਰਪੋਰਟ ਤੇ ਪਹੁੰਚਦੀ ਹੈ ਤਾਂ ਵਿਅਕਤੀ ਨੂੰ, ਦੱਸ ਦਈਏ ਕਿ ਉਸ ਜਦੋਂ ਏਅਰਪੋਰਟ ਤੇ ਲੈਂਡ ਹੁੰਦੀ ਹੈ ਫਲਾਈਟ, ਤਾਂ ਵਿਅਕਤੀ ਨੂੰ ਬੁਲਾਇਆ ਜਾਂਦਾ ਹੈ, ਜਾਂਚ ਪੜਤਾਲ ਕੀਤੀ ਜਾਂਦੀ ਹੈ, ਪੁੱਛ ਪੜਤਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ 42 ਸਾਲਾਂ ਗਿਰੀਸ਼ ਪਿੰਪਲੇ ਨਾਂ ਦੇ ਵਿਅਕਤੀ ਨੂੰ, ਜੋ ਏਅਰ ਇੰਡੀਆ ਦਾ ਕਰੂ ਮੈਂਬਰ ਹੈ, ਇਸ ਦੇ ਕੋਲੋਂ 1.41 ਕਰੋੜ ਯਾਨੀ ਕਿ 1 ਕਰੋੜ 41 ਲੱਖ ਰੁਪਏ ਦਾ ਸੋਨਾ ਜੋ ਹੈ ਉਹ ਡੀਆਰਆਈ, ਯਾਨੀ ਕਿ ਦੱਸ ਦਈਏ ਕਿ directorate of revenue intelligence the team ਨੇ ਬਰਾਮਦ ਕੀਤਾ ਗਿਆ ਹੈ। ਉੱਥੇ ਹੀ ਜਦੋਂ ਪੁੱਛ ਪੜਤਾਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਸ ਗਿਰੋਹ ਦਾ ਪਰਦਾਫਾਸ਼ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਗਿਰੋਹ ਦੇ ਮੁੱਖ ਸੰਚਾਲਕ ਦਾ ਵੀ ਨਾਂ ਸਾਹਮਣੇ ਆਉਂਦਾ ਹੈ। ਦੱਸ ਦਈਏ ਕਿ ਰਾਕੇਸ਼ ਰਾਠੌਰ ਉਸ ਵਿਅਕਤੀ ਦਾ ਨਾਮ ਦੱਸਿਆ ਜਾ ਰਿਹਾ ਹੈ ਜੋ ਜਿਊਲਰੀ ਦਾ ਕੰਮ ਕਰਦਾ ਹੈ। ਪਿਛਲੇ ਲੰਬੇ ਸਮੇਂ ਤੋਂ ਇਹ ਤਸਕਰੀ ਦਾ ਕੰਮ ਕਰ ਰਹੇ ਸੀ। ਅਮਰੀਕਾ ਤੋਂ ਸੋਨਾ ਲਿਆ ਕੇ ਭਾਰਤ ਦੇ ਵਿੱਚ ਵੇਚਿਆ ਜਾ ਰਿਹਾ ਸੀ। ਤਾਂ ਵੱਡੇ ਗਿਰੋਹ ਦਾ ਪਰਦਾਫਾਸ਼ ਵੇਖਣ ਨੂੰ ਮਿਲਿਆ ਹੈ ਮੁੰਬਈ ਦੇ ਛਤਰਪਤੀ ਸ਼ਿਵਾਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ, ਜਿੱਥੇ ਇਸ ਏਅਰ ਇੰਡੀਆ ਦੇ ਕਰੂ ਮੈਂਬਰ ਨੂੰ ਦੱਸ ਦਈਏ ਕਿ ਤਸਕਰੀ ਕਰਦੇ ਗ੍ਰਿਫਤਾਰ ਕੀਤਾ ਗਿਆ ਹੈ। ਨਿਊਯਾਰਕ ਤੋਂ ਸੋਨਾ ਲਿਆ ਕੇ ਭਾਰਤ ਦੇ ਵਿੱਚ ਵੇਚਿਆ ਜਾ ਰਿਹਾ ਸੀ। ਤਾਂ ਜਦੋਂ ਡੀਆਰਆਈ ਦੀ ਟੀਮ ਨੂੰ ਇਸ ਦੀ ਸੂਚਨਾ ਮਿਲਦੀ ਹੈ, ਇਨਫੋਰਮੇਸ਼ਨ ਮਿਲਦੀ ਹੈ, ਤਾਂ ਜਿਸ ਤੋਂ ਬਾਅਦ ਜਾਂਚ ਪੜਤਾਲ ਕੀਤੀ ਜਾਂਦੀ ਹੈ ਉਸ ਕਰੂ ਮੈਂਬਰ ਦੇ ਕੋਲੋਂ, ਜਿਸ ਦਾ ਨਾਮ ਗਿਰੀਸ਼ ਪਿੰਪਲੇ ਦੱਸਿਆ ਜਾ ਰਿਹਾ ਹੈ, 42 ਸਾਲਾਂ ਦਾ ਕਰੂ ਮੈਂਬਰ। ਜਦੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਮੌਕੇ ਤੋਂ ਇਸ ਦੇ ਕੋਲੋਂ 1 ਕਰੋੜ 41 ਲੱਖ ਰੁਪਏ ਦਾ ਸੋਨਾ ਡੀਆਰਆਈ ਦੀ ਟੀਮ ਮੌਕੇ ਤੋਂ, ਦੱਸ ਦਈਏ ਕਿ ਉਹ ਬਰਾਮਦ ਕਰਦੀ ਹੈ, ਜਿਸ ਤੋਂ ਬਾਅਦ ਹੁਣ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਉੱਥੇ ਹੀ ਮੁੱਖ ਸੰਚਾਲਕ ਰਾਕੇਸ਼ ਰਾਠੌਰ, ਜੋ ਜੁਐਲਰੀ ਦਾ ਕੰਮ ਕਰਦਾ ਹੈ, ਜਿਊਲਰ ਹੈ, ਉਸ ਨੂੰ ਵੀ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤਾਂ ਇਸ ਗਿਰੋਹ ਦਾ ਪਰਦਾਫਾਸ਼ ਵੇਖਣ ਨੂੰ ਮਿਲਿਆ। ਹੁਣ ਵੇਖਣਾ ਹੋਵੇਗਾ ਕਿ ਇਸ ਗਿਰੋਹ ਦੇ ਵਿੱਚ ਹੋਰ ਕਿਹੜੇ-ਕਿਹੜੇ ਨਵੇਂ ਚਿਹਰੇ ਵੀ ਜੋ ਸੀ ਉਹ ਸ਼ਾਮਿਲ ਸੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੇਖਣ ਨੂੰ ਮਿਲਦੀ ਹੈ।